ਸ਼੍ਰੀ ਗੁਰੂ ਨਾਨਕ ਦੇਵ ਜੀ ਦੇਸ਼ਾਂ ਪਰਦੇਸਾਂ ਵਿੱਚ ਸਤਿਨਾਮ ਦਾ ਉਪਦੇਸ਼ ਦਿੰਦੇ ਹੋਏ ਬਗਦਾਦ ਪਹੁੰਚੇ ਤਾਂ ਸ਼ਹਿਰ ਤੋਂ ਬਾਹਰ ਵਾਲੀ ਇੱਕ ਜਗ੍ਹਾ ਪਾਣੀ ਨਜ਼ਦੀਕ ਦੇਖ ਕੇ ਡੇਰਾ ਲਗਾਇਆ। ਰਾਤ ਆਰਾਮ ਕਰਕੇ ਜਦੋਂ ਅੰਮ੍ਰਿਤ ਵੇਲੇ ਉੱਠੇ ਤਾਂ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਸ਼੍ਰੀ ਜਪਜੀ ਸਾਹਿਬ ਜੀ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਇੰਨੇ ਨੂੰ ਦਸਤਗੀਰ ਪੀਰ ਦਾ ਇੱਕ ਮੁਰੀਦ ਪਾਣੀ ਭਰਨ ਲਈ ਉੱਥੇ ਆਇਆ। ਜਦੋਂ ਉਹਨਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਕਲਾਮ ਅਰਥਾਤ ਜਪਜੀ ਸਾਹਿਬ ਜੀ ਦਾ ਪਾਠ ਕਰਦੇ ਸੁਣਿਆ ਤਾਂ ਮਨ ਅੰਦਰ ਸ਼ਾਂਤੀ ਆ ਗਈ। ਅਜਿਹਾ ਮਨ ਜੁੜਿਆ ਕਿ ਉੱਥੇ ਹੀ ਖੜੇ ਹੋ ਕੇ ਪਾਠ ਸੁਣਦੇ ਰਹੇ। ਜਦੋਂ ਉਹਨਾਂ ਇਹ ਤੁਕ ਸੁਣੀ ਕਿ ਪਾਤਾਲਾਂ ਪਾਤਾਲ ਲਖ ਆਗਾਸਾਂ ਆਗਾਸ, ਉਹਨਾਂ ਦੇ ਮਨ ਵਿੱਚ ਸੰਸਾ ਆ ਗਿਆ ਕਿ ਸਾਡੇ ਪੀਰ ਨੇ ਤਾਂ ਚੌਦਾਂ ਤਬਕ ਕਹੇ ਹਨ, ਇਹ ਲੱਖਾਂ ਹੀ ਪਤਾਲ ਤੇ ਲੱਖਾਂ ਹੀ ਆਕਾਸ਼ ਕਹਿ ਰਹੇ ਹਨ। ਮੈਂ ਕਿਸ ਗੱਲ ਤੇ ਵਿਸ਼ਵਾਸ ਕਰਾਂ? ਆਪਣੇ ਪੀਰ ਤੋਂ ਜਾ ਕੇ ਪੁੱਛਾਂਗਾ। ਜਦੋਂ ਜਪਜੀ ਸਾਹਿਬ ਜੀ ਦੇ ਪਾਠ ਦਾ ਭੋਗ ਪੈ ਗਿਆ ਤਾਂ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਨੂੰ ਹੁਕਮ ਦੇ ਕੇ ਰਾਗ ਵਿੱਚ ਵਾਹਿਗੁਰੂ ਜੀ ਦੀ ਸਿਫਤ ਸ਼ੁਰੂ ਕਰਵਾ ਦਿੱਤੀ। ਤਹਿ ਗਾਨ ਲਗਿਓ ਮਰਦਾਨਾ, ਵਾਇ ਰਬਾਬ ਸਿਫਤ ਭਗਵਾਨਾ। ਕੁਝ ਕੁ ਚਿਰ ਰਾਗ ਸੁਣ ਕੇ ਫਿਰ ਉਹ ਆਪਣੇ ਪੀਰ ਦਸਤਗੀਰ ਪਾਸ ਜਾ ਪਹੁੰਚਾ। ਅੱਗੇ ਪੀਰ ਬੜਾ ਗੁੱਸੇ ਹੋਇਆ ਕਿ ਤੂੰ ਇੰਨੀ ਦੇਰ ਕਿੱਥੇ ਲਾ ਆਇਆ ਹੈ? ਮੁਰੀਦ ਨੇ ਆਖਿਆ, ਪੀਰ ਜੀ, ਬਾਹਰ ਤਿੰਨ ਫਕੀਰ ਆਏ ਹੋਏ ਹਨ। ਉਹਨਾਂ ਨੇ ਆਪਣੀ ਕਲਾਮ ਵਿੱਚ ਲੱਖਾਂ ਪਤਾਲ ਤੇ ਲੱਖਾਂ ਆਕਾਸ਼ ਦੱਸੇ ਹਨ, ਨਾਲੇ ਉਹ ਰਾਗ ਗਾ ਰਹੇ ਹਨ ਤੇ ਤੁਸੀਂ ਆਪਣੇ ਨਗਰ ਵਿੱਚ ਰਾਗ ਗਾਉਣਾ ਬੰਦ ਕੀਤਾ ਹੋਇਆ ਹੈ। ਜੇ ਉਹ ਫਕੀਰ ਆਪਣੀ ਮਰਜ਼ੀ ਅਨੁਸਾਰ ਕੰਮ ਕਰਦੇ ਰਹੇ ਤਾਂ ਇੱਥੋਂ ਦੇ ਵਸਨੀਕ ਸਭ ਮੁਸਲਮਾਨ ਕਾਫਰ ਹੋ ਜਾਣਗੇ। ਇਹ ਗੱਲ ਸੁਣ ਕੇ ਪੀਰ ਲਾਲੋ ਲਾਲ ਹੋ ਗਿਆ। ਗੁੱਸੇ ਵਿੱਚ ਭਰੇ ਪਿੱਤੇ ਨੇ ਗੁਰੂ ਸਾਹਿਬ ਜੀ ਨੂੰ ਸੰਗੋਸਾਰ ਕਰਨ ਦਾ ਹੁਕਮ ਦੇ ਦਿੱਤਾ। ਬਗਦਾਦ ਦੇ ਸਭ ਬਾਲਕ, ਬੁੱਢੇ ਅਤੇ ਨੌਜਵਾਨ ਪੁਰਸ਼ ਪੱਥਰ ਚੁੱਕ ਕੇ ਅਲੀ ਅਲੀ ਕਰਦੇ ਹੋਏ ਚਲੇ ਆਏ। ਉਹ ਗੁਰੂ ਸਾਹਿਬ ਜੀ ਨੂੰ ਪੱਥਰ ਮਾਰਨ ਲਈ ਆ ਗਏ। ਜਿਸ ਵੇਲੇ ਨਜ਼ਦੀਕ ਆ ਕੇ ਪੱਥਰ ਮਾਰਨ ਲੱਗੇ ਤਾਂ ਹਜ਼ੂਰ ਨੇ ਵੇਖ ਕੇ ਬਾਂਗਾ ਦਿੱਤਾ, ਨਿਰੰਕਾਰ ਸਤਿ ਸ਼੍ਰੀ ਅਕਾਲਾ, ਗੁਰਬਰ ਏਕੰਕਾਰ ਕਿਰਪਾਲਾ। ਸੁਨ ਕਰ ਬਾਂਗ ਸਰਬ ਨਰ ਨਾਰੀ, ਸੁਨਮੁਨ ਹੋਏ ਇੱਕ ਵਾਰੀ। ਇਹ ਬਾਂਗ ਆਵਾਜ਼ ਨੂੰ ਸੁਣ ਕੇ ਸਭ ਮਨੁੱਖ ਇੱਕ ਵਾਰ ਸੁੰਨ ਹੋ ਗਏ। ਉਸ ਵੇਲੇ ਇੱਕ ਮਨੁੱਖ ਨੇ ਪੀਰ ਨੂੰ ਜਾ ਕੇ ਕਿਹਾ, ਜਿਤਨੇ ਕੁ ਪੁਰਸ਼ ਗਏ ਸਨ ਸਭ ਸੁੰਨ ਹੀ ਹੋ ਗਏ ਹਨ। ਇਹ ਗੱਲ ਸੁਣ ਕੇ ਪੀਰ ਆਪ ਆਇਆ ਤੇ ਆਪਣੀ ਸ਼ਕਤੀ ਨਾਲ ਜੰਤਰ ਮੰਤਰ ਪੜ੍ਹ ਕੇ ਸਭ ਦੀ ਜੜਤਾ ਦੂਰ ਕੀਤੀ। ਫਿਰ ਹੰਕਾਰੀ ਹੋਇਆ ਹੋਇਆ ਸਭ ਮੁਰੀਦਾਂ ਦੇ ਹੱਥ ਵਿੱਚ ਪੱਥਰ ਫੜਾ ਕੇ ਗੁਰੂ ਜੀ ਨੂੰ ਪੱਥਰ ਮਾਰਨ ਵਾਸਤੇ ਆਇਆ ਤਾਂ ਗੁਰੂ ਜੀ ਨੇ ਦੂਰੋਂ ਵੇਖ ਕੇ ਫਿਰ ਬਾਂਗ ਦਿੱਤੀ, ਨਿਰੰਕਾਰ ਸਤਿ ਸ਼੍ਰੀ ਅਕਾਲਾ, ਗੁਰਬਰ ਏਕੰਕਾਰ ਕਿਰਪਾਲਾ। ਫਿਰ ਸਭ ਦੀਆਂ ਬਾਹਾਂ ਖੜੀਆਂ ਹੀ ਰਹਿ ਗਈਆਂ ਤੇ ਪੱਥਰ ਹੱਥਾਂ ਵਿੱਚ ਫੜੇ ਰਹਿ ਗਏ। ਕਿੰਨਾ ਚਿਰ ਜਦ ਬਾਹਾਂ ਲੱਕੜ ਸਮਾਨ ਖੜੀਆਂ ਰਹੀਆਂ ਤਾਂ ਸਾਰੇ ਲੋਕ ਘਬਰਾ ਗਏ। ਮੁਰੀਦਾਂ ਦੀ ਇਹ ਹਾਲਤ ਵੇਖ ਕੇ ਪੀਰ ਨੇ ਆਪਣੀ ਬੜੀ ਸ਼ਕਤੀ ਲਗਾਈ ਤਾਂ ਜੋ ਕਿਸੇ ਤਰ੍ਹਾਂ ਇਹ ਬਾਹਾਂ ਨੀਵੀਆਂ ਹੋ ਜਾਣ, ਪਰ ਕੋਈ ਅਸਰ ਨਾ ਹੋਇਆ। ਆਖਿਰਕਾਰ ਆਪਣੀ ਸ਼ਕਤੀ ਕਮਜ਼ੋਰ ਵੇਖ ਕੇ ਉਹ ਗੁਰੂ ਜੀ ਦੇ ਪਾਸ ਆ ਕੇ ਕਹਿਣ ਲੱਗਾ, ਐ ਫਕੀਰ, ਤੂੰ ਕੁਫਰ ਕਿਉਂ ਬੋਲਿਆ ਹੈ? ਆਕਾਸ਼ ਵੀ ਸੱਤ ਹਨ, ਪਤਾਲ ਵੀ ਸੱਤ। ਕਰਾਮਾਤ ਕਰ ਬੜੀ ਦਿਖਾਈ, ਲੱਖ ਪਤਾਲ ਨਭ ਖਬਰ ਸੁਨਾਈ। ਪੁੰਨ ਸਰੋਦ ਮਨ ਚੰਚਲ ਕਰਈ, ਸੋ ਗਾਵਨ ਕੇ ਕਿਉ ਅਨੁਸਰਈ। ਅਰਥਾਤ ਰਾਗ ਮਨ ਨੂੰ ਚੰਚਲ ਕਰਦਾ ਹੈ, ਇਸ ਨੂੰ ਆਪ ਕਿਉਂ ਗਾਉਂਦੇ ਹੋ? ਗੁਰੂ ਜੀ ਆਖਦੇ ਹਨ, ਪੀਰ ਜੀ, ਹੁਣ ਕਲਯੁਗ ਦਾ ਸਮਾਂ ਹੈ। ਇਸ ਸਮੇਂ 'ਚ ਰਾਗ ਦੁਆਰਾ ਜੇ ਖੁਦਾ ਦੀ ਸਿਫਤ ਗਾਈ ਜਾਂਦੀ ਹੈ, ਇਸ ਨਾਲ ਮਨੁੱਖਾ ਜਨਮ ਸਫਲ ਹੁੰਦਾ ਹੈ ਤੇ ਦੂਜਾ ਮਨ ਦੀ ਬਿਰਤੀ ਟਿਕ ਜਾਂਦੀ ਹੈ। ਇਸ ਅਨੁਸਾਰ ਰਾਗ ਇੱਕ ਸਮਾਧੀ ਹੈ, ਇੱਕ ਭਗਤੀ ਹੈ। ਹਾਂ, ਇੱਕ ਗੱਲ ਹੈ ਕਿ ਵਿਸ਼ੇ ਸੰਬੰਧੀ ਰਾਗ ਨਾ ਹੋਵੇ। ਵਿਸ਼ੇ ਸੰਬੰਧੀ ਜੋ ਰਾਗ ਹਨ, ਉਹ ਮਨ ਨੂੰ ਚੰਚਲ ਕਰਦਾ ਹੈ। ਹੁਣ ਦੂਜੇ ਪ੍ਰਸ਼ਨ ਦਾ ਉੱਤਰ ਸੁਣੋ। ਅਬ ਦੂਸਰ ਉੱਤਰ ਸੁਨ ਕਾਨੇ, ਚੌਦੇ ਤਬਕ ਕੁਰਾਨ ਬਖਾਨੇ। ਤਿਸ ਕੋ ਕਰਨਹਾਰ ਹੈ ਜੋਊ, ਤਾ ਕੈ ਚੌਦੇ ਕੀ ਸੁਧ ਹੋਊ। ਲਾਖਨ ਕੀ ਸੁਧ ਜਿਨ ਕੋ ਹੋਈ, ਤੇਤੀ ਭਨੇ ਨਾ ਝੂਠ ਬੁਗੋਈ। ਹੇ ਪੀਰ, ਜਿਨ੍ਹਾਂ ਨੂੰ ਚੌਦਾਂ ਤਬਕਾਂ ਦੀ ਖਬਰ ਹੈ, ਉਹਨਾਂ ਚੌਦਾਂ ਆਖਿਆ, ਤੇ ਜਿਨ੍ਹਾਂ ਨੂੰ ਲੱਖਾਂ ਦੀ ਖਬਰ ਹੈ, ਉਹਨਾਂ ਨੇ ਲੱਖਾਂ ਹੀ ਪਤਾਲ ਤੇ ਆਕਾਸ਼ ਆਖੇ। ਜੇ ਤੈਨੂੰ ਯਕੀਨ ਨਹੀਂ ਤਾਂ ਸਾਡੇ ਨਾਲ ਚੱਲ, ਅਸੀਂ ਤੈਨੂੰ ਦਿਖਾ ਦਿੰਦੇ ਹਾਂ। ਪੀਰ ਆਖਦਾ ਹੈ, ਮੈਂ ਤਾਂ ਬਿਰਧ ਹੋ ਚੁੱਕਾ ਹਾਂ, ਮੇਰੇ ਪੁੱਤਰ ਨੂੰ ਨਾਲ ਲੈ ਜਾਓ। ਗੁਰੂ ਜੀ ਆਖਦੇ ਹਨ, ਕੋਈ ਵੀ ਚੱਲੋ, ਪਿਓ ਚੱਲੇ ਜਾਂ ਪੁੱਤਰ। ਉਸ ਵੇਲੇ ਗੁਰੂ ਜੀ ਪੀਰ ਦੇ ਬੇਟੇ ਨੂੰ ਨਾਲ ਲੈ ਕੇ ਅੱਖਾਂ ਮੀਟੀਆਂ, ਸਮਾਧੀ ਲੀਨ ਹੋਏ। ਦੂਜੇ ਆਕਾਸ਼ ਵਿੱਚ, ਫਿਰ ਤੀਜੇ ਵਿੱਚ, ਫਿਰ ਚੌਥੇ ਵਿੱਚ, ਫਿਰ ਪੰਜਵੇਂ ਵਿੱਚ, ਇਸ ਤਰ੍ਹਾਂ ਲੱਖਾਂ ਹੀ ਆਕਾਸ਼ ਵਿਖਾਏ। ਫਿਰ ਗੁਰੂ ਜੀ ਨੇ ਪੀਰ ਦੇ ਬੇਟੇ ਨੂੰ ਪਤਾਲ ਵਿਖਾਏ। ਪੀਰ ਦਾ ਬੇਟਾ ਥੱਕ ਗਿਆ ਤੇ ਆਖਦਾ ਹੈ, ਇਹਨਾਂ ਪਤਾਲਾਂ ਤੇ ਆਕਾਸ਼ਾਂ ਦਾ ਅੰਤ ਨਹੀਂ ਆਉਂਦਾ। ਜੋ ਕੁਝ ਤੁਸੀਂ ਆਖਿਆ ਹੈ ਸਭ ਠੀਕ ਹੈ, ਹੁਣ ਆਪਾਂ ਵਾਪਸ ਚੱਲੀਏ। ਹਜ਼ੂਰ ਨੇ ਕਿਹਾ, ਇੱਕ ਪਤਾਲ ਵਿੱਚ ਸੰਗਤ ਆਰਾਧ ਰਹੀ ਹੈ, ਉਹਨਾਂ ਨੂੰ ਦਰਸ਼ਨ ਦੇ ਕੇ ਨਾਲੇ ਤੇਰੇ ਮੁਰਸ਼ਿਦ ਨੂੰ ਯਕੀਨ ਕਰਾਉਣ ਲਈ ਉੱਥੋਂ ਕੋਈ ਵਸਤੂ ਤੈਨੂੰ ਦਵਾ ਕੇ ਚੱਲਾਂਗੇ। ਇੰਜ ਕਹਿ ਕੇ ਗੁਰੂ ਜੀ ਉੱਥੇ ਪਹੁੰਚੇ ਜਿੱਥੇ ਸੰਗਤ ਆਰਾਧ ਰਹੀ ਸੀ। ਗੁਰੂ ਜੀ ਦੇ ਪੁੱਜਣ ਅਨੁਸਾਰ ਸਾਧ ਸੰਗਤ ਨੇ ਉੱਠ ਕੇ ਬੜਾ ਸਨਮਾਨ ਕੀਤਾ ਤੇ ਗੁਰੂ ਸਾਹਿਬ ਦੀ ਆਰਤੀ ਉਤਾਰੀ ਗਈ। ਦੀਪ ਬਾਰ ਆਰਤੀ ਉਤਾਰੀ, ਪੂਜਨ ਕੀਨ ਪ੍ਰਸ਼ੰਸ ਉਚਾਰੀ। ਕਰ ਪੰਚਾਮ੍ਰਿਤ ਕੋ ਪਲ ਰੀਤੀ, ਕੀਏ ਅਰਦਾਸ ਖਰੇ ਯੁਤ ਪ੍ਰੀਤੀ। ਫਿਰ ਗੁਰੂ ਜੀ ਨੇ ਬੈਠ ਕੇ ਸਾਰਿਆਂ ਨੂੰ ਉਪਦੇਸ਼ ਦੇ ਕੇ ਨਿਹਾਲ ਕੀਤਾ ਅਤੇ ਅਰਦਾਸ ਕਰਕੇ ਕੜਾਹ ਪ੍ਰਸ਼ਾਦ ਵਰਤਾਇਆ। ਪੀਰ ਦੇ ਬੇਟੇ ਨੂੰ ਵੀ ਕੜਾਹ ਪ੍ਰਸ਼ਾਦ ਦਾ ਪਿਆਲਾ ਭਰ ਕੇ ਕਿਹਾ, ਹੁਣ ਅੱਖਾਂ ਮੀਟ। ਉਸਨੇ ਅੱਖਾਂ ਮੀਟ ਲਈਆਂ। ਗੁਰੂ ਜੀ ਨੇ ਉਸ ਨੂੰ ਕਿਹਾ, ਭਾਈ ਦੇਖ, ਅੱਖਾਂ ਖੋਲ। ਜਦ ਉਸਨੇ ਅੱਖਾਂ ਖੋਲੀਆਂ ਤੇ ਵੇਖਦਾ ਹੈ ਕਿ ਬਗਦਾਦ ਵਿਖੇ ਆਪਣੇ ਪਿਤਾ ਦੇ ਪਾਸ ਬੈਠਾ ਹੈ। ਬੜਾ ਹੀ ਹੈਰਾਨ ਹੋ ਗਿਆ। ਪੀਰ ਨੇ ਪੁੱਛਿਆ, ਲੱਖਾਂ ਪਾਤਾਲ ਤੇ ਆਕਾਸ਼ ਵੇਖ ਕੇ ਆਇਆ ਹੈ ਕਿ ਸਭ ਝੂਠ ਹੀ ਸੀ? ਬੇਟੇ ਨੇ ਕਿਹਾ, ਪੀਰ ਜੀ, ਇਹ ਤਾਂ ਕੋਈ ਪੁੱਜੇ ਹੋਏ ਕਾਮਲ ਫਕੀਰ ਹਨ। ਇਹਨਾਂ ਨੇ ਤਾਂ ਮੈਨੂੰ ਲੱਖ ਪਤਾਲ ਆਕਾਸ਼ ਦਿਖਾਏ, ਬਹੁਰੋ ਉਰਕ ਹਾਥ ਨਾ ਆਏ। ਜਦੋਂ ਸਾਰਿਆਂ ਨੂੰ ਇਸ ਦੇ ਬਾਰੇ ਪਤਾ ਲੱਗਾ ਤਾਂ ਉਹ ਗੁਰੂ ਜੀ ਦੇ ਚਰਨਾਂ ਤੇ ਢਹਿ ਪਏ। ਭਾਈ ਗੁਰਦਾਸ ਜੀ ਆਪਣੀ ਮੁਬਾਰਕ ਕਲਮ ਦੁਆਰਾ ਇਸ ਪ੍ਰਸੰਗ ਨੂੰ ਆਪਣੀ ਵਾਰ ਅੰਦਰ ਇਉਂ ਬਿਆਨ ਕਰਦੇ ਹਨ। ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਸਥਾਨਾ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਦਿੱਤੀ ਬਾਂਗ ਨਿਵਾਜ ਕਰ, ਸੁੰਨ ਸਮਾਨ ਹੋਆ ਜਹਾਨਾ। ਸੁਨਮੁਨ ਨਗਰੀ ਭਈ ਦੇਖ, ਪੀਰ ਭਇਆ ਹੈਰਾਨਾ। ਵੇਖੈ ਧਿਆਨ ਲਗਾਏ ਕਰ, ਇੱਕ ਫਕੀਰ ਵੱਡਾ ਮਸਤਾਨਾ। ਪੁੱਛਿਆ ਫਿਰ ਕੈ ਦਸਤਗੀਰ, ਕੌਣ ਫਕੀਰ ਕਿਸ ਕਾ ਕਰਿਆਨਾ? ਨਾਨਕ ਕਲ ਵਿੱਚ ਆਇਆ, ਰੱਬ ਫਕੀਰ ਇੱਕੋ ਪਹਿਚਾਨਾ। ਧਰਤ ਆਕਾਸ਼ ਚਹੁ ਦਿਸ ਜਾਨਾ।